ਇਹ ਅੱਧਾ ਚਮਚਾ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਟੈਨਸ਼ਨਾਂ ਖਤਮ ਕਰ ਦੇਗਾ ਤਾਂ ਤੁਹਾਨੂੰ ਕਿਹੋ ਜਿਹਾ ਲੱਗੇਗਾ? ਪਰ ਕੁਦਰਤ ਨੇ ਇਸ ਚੀਜ਼ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਪਾਈਆਂ ਨੇ ਕਿ ਤੁਹਾਡਾ ਅਸੀਂ ਕਹਿ ਲਈਏ ਕਿ ਟੈਨਸ਼ਨਾਂ, ਡਿਪਰੈਸ਼ਨਾਂ, ਪ੍ਰੋਬਲਮਾਂ ਦੂਰ ਕਰ ਸਕਦਾ ਹੈ।
ਪੰਦਰਾਂ ਸਾਲ ਤੋਂ ਕੋਈ ਇਨਸਾਨ ਕਿਸੇ ਰੋਗ ਨਾਲ ਜੂਝ ਰਿਹਾ ਸੀਗਾ, ਗੁਪਤ ਰੋਗ ਕਹਿ ਸਕਦੇ ਹਾਂ ਜਾਂ ਪਰਸਨਲ ਉਹਦੀ ਕੋਈ ਪ੍ਰੋਬਲਮ ਸੀਗੀ, ਆਪਣਾ ਦਿੱਤਾ ਹੋਇਆ ਕੋਈ ਨੁਕਤਾ ਤੇ ਉਹ ਤੁਹਾਡੇ ਚੈਨਲ ਰਾਹੀਂ ਉਹ ਬੰਦੇ ਤੱਕ ਪਹੁੰਚਿਆ ਤੇ ਉਹ ਬੰਦਾ ਕਹਿੰਦਾ ਜੀ ਅਸੀਂ ਸ਼ੁਕਰਾਨਾ ਕਰਦੇ ਹਾਂ ਵੀ ਤੁਹਾਡਾ ਇੱਕ ਨੁਕਤੇ ਨੇ ਪੰਦਰਾਂ ਸਾਲ ਤੱਕ ਜਿਹੜਾ ਰੋਗ ਸੈੱਟ ਨਹੀਂ ਆਇਆ ਉਹ ਸੈੱਟ ਆ ਗਿਆ।
ਹੂੰ ਹੂੰ ਕਿਆ ਹੂੰ ਨੀਂਦ ਉੱਡ ਜਾਂਦੀ ਹੈ ਤੇ ਇਸ ਤੋਂ ਇਲਾਵਾ ਸਾਰੀ ਰਾਤ ਆਪਣੇ ਆਪ ਨਾਲ ਗੱਲਾਂ ਕਰੀ ਜਾਂਦਾ ਡਿਪਰੈਸ਼ਨ ਦੇ ਵਿੱਚ, ਆਪ ਹੀ ਸਵਾਲ ਕਰੀ ਜਾਣਾ, ਆਪ ਹੀ ਜਵਾਬ ਦੇਈ ਜਾਣੇ। ਫਿਰ ਇਸ ਚੀਜ਼ ਦਾ ਸਭ ਤੋਂ ਮਾੜਾ ਪ੍ਰਭਾਵ ਸਾਡੇ ਕਿਹੜੇ ਸਰੀਰ ਦੇ ਹਿੱਸੇ 'ਤੇ ਪੈਂਦਾ? ਅੱਖਾਂ 'ਤੇ ਪੈਂਦਾ, ਚਮੜੀ 'ਤੇ ਪੈਂਦਾ, ਜਾਂ ਫਿਰ ਸਾਡੇ ਦਿਮਾਗ ਦੇ ਉੱਤੇ ਪੈਂਦਾ, ਕਿਹਦੇ 'ਤੇ ਪੈਂਦਾ?
ਇੱਕ ਇੱਕ ਸੈਕਿੰਡ, ਇੱਕ ਇੱਕ ਮਿੰਟ, ਇੱਕ ਇੱਕ ਪਲ ਬੰਦੇ ਦੀ ਔਕਾਤ ਤੋਂ ਬਾਹਰ ਆ।
ਹੂੰ
ਜਿਹੜੀ ਇਨਸਾਨ ਦੀ ਔਕਾਤ ਆ ਉਹ ਸ਼ੂਨਯ ਆ, ਪਰ ਬੰਦਾ ਕਹਿੰਦਾ ਨਹੀਂ ਜੀ ਮੇਰੀਆਂ ਪਲੈਨਿੰਗਾਂ ਨੇ।
ਹੂੰ ਟੈਨਸ਼ਨਾਂ ਕ੍ਰੀਏਟ ਹੁੰਦੀਆਂ ਨੇ, ਸਭ ਤੋਂ ਵੱਧ ਜਿਹੜਾ ਪ੍ਰਭਾਵ ਹੈਗਾ ਉਹ ਦੇ ਉੱਤੇ ਪੈਂਦਾ।
ਲੀਵਰ ਦੇ ਉੱਤੇ
ਤੇ ਫਿਰ ਜਿਹੜਾ ਇਹ ਅੱਧਾ ਚਮਚਾ ਕੀ ਕਰੇਗਾ?
ਜਿਹੜਾ ਮਹਾਰਾਜਾ ਸ਼ਾਹੀ ਸ਼ਰਬਤ ਆ ਇਹ ਤੁਹਾਡੇ ਲੀਵਰ ਵਾਸਤੇ ਹੈ ਵਧੀਆ,
ਹੂੰ ਮਤਲਬ ਜਿਹੜਾ ਡਿਪਰੈਸ਼ਨ ਦੇ ਵਿੱਚ ਜਿਹੜੀਆਂ ਚੀਜ਼ਾਂ ਕਰਕੇ, ਡਿਪਰੈਸ਼ਨ ਕਰਕੇ ਲੀਵਰ ਸੁੰਗੜ ਗਿਆ, ਉਹਦੇ ਵਾਸਤੇ ਵੀ
ਬਹੁਤ ਵਧੀਆ ਰਿਜ਼ਲਟ ਨੇ, ਬਹੁਤ ਪਿਆਰੇ ਰਿਜ਼ਲਟ ਨੇ।
ਹੂੰ
ਤੇ ਕਿਸ ਤਰ੍ਹਾਂ ਮਹਾਰਾਜਾ ਸ਼ਾਹੀ ਸ਼ਰਬਤ ਨੇ ਜਾਂ ਸਾਡੇ ਨਾਲ ਵਾਰਤਾਲਾਪ ਕਰੇ ਤੇ ਉਹਨਾਂ ਦੀ ਸਾਰੀਆਂ ਦਿੱਕਤਾਂ ਚੋਂ ਕਹਿੰਦੇ ਜੀ ਐਂ ਨਿਕਲ ਗਈ ਜੇ ਦੁੱਧ ਚੋਂ ਮੱਖੀ ਨਿਕਲੀ ਹੁੰਦੀ ਹੈ। ਹੁਣ ਇਹ 'ਚ ਇਹ ਗੱਲ ਨਾ ਸਮਝ ਲਿਓ ਵੀ ਜੋਧਾ ਫੁਕਰੀਆਂ ਮਾਰਦਾ, ਇਹ ਵੀ ਬੇਨਤੀ ਸਮਝਿਓ, ਮੈਂ ਹੱਥ ਜੋੜਦਾ ਜੀ, ਪਰਮਾਤਮਾ ਦੇ ਬੰਦੇ ਆ।
ਜੀ ਜੀ
ਘਰੇ ਤੁਸੀਂ ਉਹਦਾ ਪਾਊਡਰ ਬਣਾ ਲਓ ਤੇ ਅੱਧਾ ਚਮਚਾ ਜੇਕਰ ਤੁਸੀਂ ਇਹਦਾ ਖਾ ਲਓ ਤੇ ਤੁਸੀਂ ਰਿਜ਼ਲਟ ਦੇਖੋਗੇ ਵੀ ਜੇਕਰ ਤੁਹਾਡਾ ਪੇਟ ਸਾਫ਼ ਹੋਵੇ ਤੇ ਉਹ ਕਿਸ ਤਰ੍ਹਾਂ ਤੁਹਾਡੇ ਦਿਮਾਗ ਨੂੰ ਘੈਂਟ ਰੱਖਦਾ ਤੇ ਉਹ ਕਿਸ ਤਰ੍ਹਾਂ ਤੁਹਾਡੇ ਸਾਰੇ ਸਰੀਰ ਨੂੰ ਘੈਂਟ ਰੱਖਦਾ।
ਹੂੰ ਹੂੰ ਠੀਕ ਹੈ। ਜੇਕਰ ਤੁਹਾਨੂੰ ਮੈਂ ਇਹ ਕਹਾਂ ਕਿ ਇਹ ਅੱਧਾ ਚਮਚਾ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਟੈਨਸ਼ਨਾਂ ਖਤਮ ਕਰ ਦੇਗਾ ਤਾਂ ਤੁਹਾਨੂੰ ਕਿਹੋ ਜਿਹਾ ਲੱਗੇਗਾ? ਪਰ ਕੁਦਰਤ ਨੇ ਇਸ ਚੀਜ਼ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਪਾਈਆਂ ਨੇ ਕਿ ਤੁਹਾਡਾ ਅਸੀਂ ਕਹਿ ਲਈਏ ਕਿ ਟੈਨਸ਼ਨਾਂ, ਡਿਪਰੈਸ਼ਨਾਂ, ਪ੍ਰੋਬਲਮਾਂ ਦੂਰ ਕਰ ਸਕਦਾ ਹੈ। ਸਤਿ ਸ਼੍ਰੀ ਅਕਾਲ ਜੀ, haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਇੱਕ ਵਾਰ ਮੁੜ ਤੋਂ ਨਵਾਂ ਨੁਕਤਾ, ਨਵਾਂ ਫਾਰਮੂਲਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਮੇਰੇ ਨਾਲ ਨੇ ਜੇਡੀ ayurveda ਦੇ ਪ੍ਰਬੰਧਕ ਯੋਧਾ ਸਿੰਘ, ਜਿਨ੍ਹਾਂ ਦੇ ਨੁਸਖੇ, ਜਿਨ੍ਹਾਂ ਦੇ ਟੋਟਕੇ, ਜਿਨ੍ਹਾਂ ਦੀਆਂ ਗੱਲਾਂ ਇਸ ਵੇਲੇ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀਆਂ ਨੇ। ਲੋਕ ਉਹਨਾਂ ਦਾ ਫਾਇਦਾ ਲੈ ਰਹੇ ਨੇ, ਆਪਣੀ ਸਿਹਤ ਦਾ ਫਾਇਦਾ ਕਰ ਰਹੇ ਨੇ। ਅੱਜ ਇੱਕ ਨਵਾਂ ਨੁਸਖਾ, ਨਵਾਂ ਟੋਟਕਾ ਸਾਨੂੰ ਉਹ ਦੇਣ ਵਾਲੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਬੰਦਾ ਇਹ ਅੱਧਾ ਚਮਚਾ ਆਪਣੀ ਜ਼ਿੰਦਗੀ 'ਚ ਲਿਆਏਗਾ ਤਾਂ ਉਹਦੀ ਜ਼ਿੰਦਗੀ ਪੂਰੀ ਤਰ੍ਹਾਂ ਨਾਲ ਬਦਲ ਸਕਦੀ ਹੈ। ਬਹੁਤ ਬਹੁਤ ਸਵਾਗਤ ਹੈ ਯੋਧਾ ਜੀ ਇੱਕ ਵਾਰ ਫਿਰ ਤੋਂ haqeeqat tv punjabi ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਫਰੂਕੀ ਜੀ, ਤੇ ਤੁਹਾਡੇ ਮਾਧਿਅਮ ਰਾਹੀਂ ਤੁਹਾਨੂੰ ਮੈਨੂੰ ਲੱਗਦਾ ਤੁਹਾਨੂੰ ਸ਼ਾਇਦ ਆਪ ਨੂੰ ਵੀ ਨਹੀਂ ਪਤਾ ਹੋਣਾ ਵੀ ਕਿੰਨੇ ਕੁ ਲੋਕਾਂ ਦਾ ਫਾਇਦਾ ਹੋ ਰਿਹਾ, ਕਿੰਨੀਆਂ ਕੁ ਸਾਨੂੰ ਕਾਲਸ ਆ ਕੇ ਲੋਕ ਦੱਸਦੇ ਜੀ ਅਸੀਂ ਤੁਹਾਡਾ ਉਹ ਨੁਕਤਾ ਵਰਤ ਕੇ ਦੇਖਿਆ ਸੀ ਤੇ ਸਾਨੂੰ ਆਰਾਮ ਮਿਲਿਆ। ਤੇ ਕੱਲ੍ਹ ਦੀ ਗੱਲ ਆ, ਮੈਂ ਕੱਲ੍ਹ ਦੀ ਜੇ ਉਦਾਹਰਨ ਦੀ ਗੱਲ ਕਰਾਂ, ਪੰਦਰਾਂ ਸਾਲ ਤੋਂ ਕੋਈ ਇਨਸਾਨ ਕਿਸੇ ਰੋਗ ਨਾਲ ਜੂਝ ਰਿਹਾ ਸੀਗਾ, ਗੁਪਤ ਰੋਗ ਕਹਿ ਸਕਦੇ ਹਾਂ ਜਾਂ ਪਰਸਨਲ ਉਹਦੀ ਕੋਈ ਪ੍ਰੋਬਲਮ ਸੀਗੀ, ਆਪਣਾ ਦਿੱਤਾ ਹੋਇਆ ਕੋਈ ਨੁਕਤਾ ਤੇ ਉਹ ਤੁਹਾਡੇ ਚੈਨਲ ਰਾਹੀਂ ਉਹ ਬੰਦੇ ਤੱਕ ਪਹੁੰਚਿਆ ਤੇ ਉਹ ਬੰਦਾ ਕਹਿੰਦਾ ਜੀ ਅਸੀਂ ਸ਼ੁਕਰਾਨਾ ਕਰਦੇ ਹਾਂ ਵੀ ਤੁਹਾਡਾ ਇੱਕ ਨੁਕਤੇ ਨੇ ਪੰਦਰਾਂ ਸਾਲ ਤੱਕ ਜਿਹੜਾ ਰੋਗ ਸੈੱਟ ਨਹੀਂ ਆਇਆ ਉਹ ਸੈੱਟ ਆ ਗਿਆ, ਇਕੱਲਾ ਇੱਕ ਨੁਕਤੇ ਦੇ ਨਾਲ।
ਹੂੰ ਹੂੰ ਕਿਆ ਹੂੰ ਕਿਆ ਕਿਆ ਅੱਛਾ, ਇਹ ਨੁਕਤਾ ਜਿਹੜਾ ਨੁਸਖਾ ਫਾਰਮੂਲਾ ਤੁਸੀਂ ਅੱਜ ਦੇਣ ਵਾਲੇ ਹੋ ਕੀ ਕੰਮ ਕਰੇਗਾ? ਤੁਸੀਂ ਕਹਿ ਰਹੇ ਹੋ ਕਿ ਅੱਧਾ ਚਮਚਾ ਪੂਰੀ ਜ਼ਿੰਦਗੀ ਬਦਲ ਦੇਗਾ।
ਅੱਜ ਦੇ ਸਮੇਂ ਦੇ ਵਿੱਚ ਫਰੂਕੀ ਜੀ ਇੱਕ ਗੱਲ ਜਿਹੜੀ ਸਪਸ਼ਟ ਸਮਝਣ ਵਾਲੀ ਆ ਉਹ ਇਹ ਆ ਵੀ ਅੱਜ ਦਾ ਜਿਹੜਾ ਰੋਗ ਆ ਉਹ ਰੋਗ ਹੀ ਇਹ ਆ ਵੀ ਰੋਗ ਹੈ ਹੀ ਕੋਈ ਨਹੀਂ, ਪਰ ਰੋਗ ਅਸੀਂ ਪਾਲ ਲਿਆ।
ਹੂੰ ਅੱਛਾ।
ਤੇ ਰੋਗ ਕਿਹੜਾ ਪਾਲ ਲਿਆ? ਸਭ ਤੋਂ ਵੱਡਾ ਰੋਗ ਕਿਆ ਕਹੇਂਗੇ ਲੋਕ। ਤੁਸੀਂ ਦੇਖੋ ਆਪਣੇ ਕੋਲ ਗੱਡੀਆਂ ਹੈਗੀਆਂ, ਘਰ ਦੀ ਥਾਂ ਘਰ ਹੈਗੇ ਆ, ਸਕੂਟਰਾਂ ਦੀ ਥਾਂ ਸਕੂਟਰ ਹੈਗੇ ਆ, ਮਾਂ-ਬਾਪ ਦੀ ਥਾਂ ਮਾਂ-ਬਾਪ ਹੈਗੇ ਆ, ਸਿਹਤ ਦੀ ਥਾਂ ਸਿਹਤ ਹੈਗੀ ਆ।
ਅੱਛਾ। ਹੂੰ ਹੂੰ
ਪਰ ਤੁਸੀਂ ਕਦੇ ਕਿਸੇ ਬੰਦੇ ਨਾਲ ਮਿਲ ਕੇ ਦੇਖੋ, ਗੱਡੀ ਮਾੜੀ ਕਿਸੇ 'ਚ ਵੱਜ ਗਈ ਤੇ ਡਿਪਰੈਸ਼ਨ ਇੰਨਾ ਅਗਲਾ ਲੜਨ ਤੱਕ ਜਾਂਦੇ ਆ।
ਹੂੰ
ਤੇ ਗੱਡੀ ਸੀ, ਪਰ ਉਹ ਚਿੰਤਾ ਤੁਹਾਡੇ ਕੋਲ ਸੁੱਖ ਸੁਵਿਧਾ ਵਧੀ ਜਾ ਰਹੀ ਨੇ, ਵਧੀ ਜਾ ਰਹੀਆਂ ਨੇ, ਪਰ ਤੁਹਾਡੇ 'ਚ ਕਲੇਸ਼ ਉਦੋਂ ਵੱਧ ਵਧੀ ਜਾ ਰਹੇ ਨੇ।
ਹੂੰ ਹੂੰ ਹੂੰ
ਅੱਜ ਤੋਂ ਜੇ ਆਪਾਂ ਵੀਹ ਸਾਲ ਪੁਰਾਣੀ ਐਫਲ ਟਾਵਰ ਦੇ ਬਾਹਰ ਪਾਰਟੀ ਕੀਤੀ ਗਈ ਜੀ ਨਵੇਂ ਸਾਲ ਦੀ, ਤੇ ਅੱਜ ਤੋਂ ਵੀਹ ਸਾਲ ਪਹਿਲਾਂ ਲੋਕ ਉੱਥੇ ਭੰਗੜੇ ਪਾ ਰਹੇ ਨੇ, ਲੋਕ ਉੱਥੇ ਡਾਂਸ ਕਰ ਰਹੇ ਨੇ, ਲੋਕ ਪਟਾਕੇ ਚਲਾ ਰਹੇ ਨੇ, ਲੋਕ ਨੱਚ ਰਹੇ ਨੇ।
ਹੂੰ
ਤੇ ਆਹ ਪਿੱਛੇ ਜਿਹੀ ਵੀਡੀਓ ਆਈ ਜਦੋਂ ਨਿਊ ਈਅਰ ਸੀਗਾ, ਤੇ ਸਾਰੇ ਲੋਕ ਆਪਦਾ ਫੋਨ ਲੈ ਕੇ ਉਹ ਵੀਡੀਓ ਬਣਾ ਰਹੇ ਨੇ ਪਟਾਕੇ ਚੱਲਦਿਆਂ ਦੀ, ਕੋਈ ਨੱਚ ਨਹੀਂ ਰਿਹਾ, ਕਿਸੇ 'ਚ ਕੋਈ ਖੁਸ਼ੀ ਨਹੀਂ, ਉਹ ਇੱਕ ਆਰਟੀਫਿਸ਼ਅਲ ਲਾਈਫ ਦੇ ਵਿੱਚ ਵੜ ਕੇ।
ਹੂੰ ਹੂੰ
ਔਰ ਜਿਹੜਾ ਆਉਣ ਵਾਲਾ ਸਮਾਂ ਉਹ ਇਸ ਤੋਂ ਵੀ ਜ਼ਿਆਦਾ ਖਤਰਨਾਕ ਆ, ਕਿਉਂਕਿ ਇਹਦੇ ਚੱਲਦੇ ਚੱਲਦੇ ਤੁਸੀਂ ਮਰੀਜ਼ ਸੌ ਪਰਸੈਂਟ ਬਣ ਰਹੇ ਹੋ।
ਇਹ ਜਦੋਂ ਇੱਦਾਂ ਦੀ ਟੈਨਸ਼ਨਾਂ, ਦਿੱਕਤਾਂ, ਪਰੇਸ਼ਾਨੀਆਂ ਹੁੰਦੀਆਂ ਨੇ, ਫਿਰ ਇਹ ਯੋਧਾ ਜੀ ਜਿਹੜਾ ਆਖਿਰ ਨੂੰ ਸਾਡਾ ਸਰੀਰ ਹੈ ਕਦੋਂ ਤੱਕ ਝੱਲੂਗਾ, ਕਿਸ ਤਰੀਕੇ ਨਾਲ ਝੱਲੂਗਾ? ਜਦੋਂ ਅਸੀਂ ਇਹ ਕਹਿ ਲਈਏ ਕਿ ਜਦੋਂ ਟੈਨਸ਼ਨ ਹੁੰਦੀ ਹੈ ਬੰਦੇ ਨੂੰ ਜਾਂ ਫਿਰ ਬੰਦੇ ਡਿਪਰੈਸ਼ਨ ਦੇ ਵਿੱਚ ਚਲਾ ਜਾਂਦਾ ਹੈ, ਮਾਈਗ੍ਰੇਨ ਹੋ ਜਾਂਦਾ ਹੈ, ਹੋਰ ਨੀਂਦ ਉੱਡ ਜਾਂਦੀ ਹੈ, ਅਤੇ ਇਸ ਤੋਂ ਇਲਾਵਾ ਸਾਰੀ ਰਾਤ ਆਪਣੇ ਆਪ ਨਾਲ ਗੱਲਾਂ ਕਰੀ ਜਾਂਦਾ ਡਿਪਰੈਸ਼ਨ ਦੇ ਵਿੱਚ, ਆਪ ਹੀ ਸਵਾਲ ਕਰੀ ਜਾਣਾ, ਆਪ ਹੀ ਜਵਾਬ ਦੇਈ ਜਾਣੇ। ਫਿਰ ਇਸ ਚੀਜ਼ ਦਾ ਸਭ ਤੋਂ ਮਾੜਾ ਪ੍ਰਭਾਵ ਸਾਡੇ ਕਿਹੜੇ ਸਰੀਰ ਦੇ ਹਿੱਸੇ 'ਤੇ ਪੈਂਦਾ? ਅੱਖਾਂ 'ਤੇ ਪੈਂਦਾ, ਚਮੜੀ 'ਤੇ ਪੈਂਦਾ, ਜਾਂ ਫਿਰ ਸਾਡੇ ਦਿਮਾਗ ਦੇ ਉੱਤੇ ਪੈਂਦਾ, ਕਿਹਦੇ 'ਤੇ ਪੈਂਦਾ?
ਛੋਟਾ ਜਿਹਾ ਸਵਾਲ ਪੁੱਛੀਏ ਜੀ ਆਪਾਂ, ਆਡੀਅੰਸ ਜਿਹੜੀ ਦੇਖ ਰਹੀ ਉਹ ਕਮੈਂਟ ਦੇ ਵਿੱਚ ਦੱਸ ਸਕਦੀ ਆ ਵੀ ਕਿਹੜੇ ਬੰਦੇ ਦੀ ਖੁਰਾਕ ਖੁੱਲ੍ਹੀ ਡੁੱਲੀ ਹੋਊ?
ਜੀ।
ਜਿਹਤੇ ਕਰਜ਼ਾ ਉਹਦੀ ਖੁਰਾਕ ਖੁੱਲ੍ਹੀ ਡੁੱਲੀ ਹੋਊਗੀ, ਜਾਂ ਜਿਹਤੇ ਕਰਜ਼ਾ ਨਹੀਂ ਹੈਗਾ ਉਹਦੀ ਖੁਰਾਕ ਖੁੱਲ੍ਹੀ ਡੁੱਲੀ?
ਓਬਵੀਅਸਲੀ ਗੱਲ ਹੈ, ਜਿਹਦੇ 'ਤੇ ਕੋਈ ਕਰਜ਼ ਨਹੀਂ, ਕੋਈ ਟੈਨਸ਼ਨ ਨਹੀਂ ਉਹਨੂੰ, ਉਹਦਾ ਖਾਣ ਪਾਣ ਖੁੱਲ੍ਹਾ ਹੋਏਗਾ।
ਪਰ ਹੁਣ ਜਿਹੜੇ ਬੰਦੇ ਨੇ ਕਰਜ਼ਾ ਲਿਆ ਉਹਨੇ ਤਾਂ ਆਪਦੀ ਕੈਲਕੂਲੇਸ਼ਨ ਲਾ ਕੇ ਲਿਆ ਸੀ, ਉਹਨੇ ਤਾਂ ਆਪਦੀ ਕੈਲਕੂਲੇਟਰ ਪੂਰਾ ਮਿੱਥ ਕੇ ਲਿਆ ਸੀ ਵੀ ਯਾਰ ਇੰਨੀ ਕਿਸ਼ਤ ਤਾਂ ਮੈਂ ਤਾਰ ਦੂੰਗਾ।
ਹੂੰ ਹੂੰ
ਫਿਰ ਉਹਨੂੰ ਟੈਨਸ਼ਨ ਕਿਹੜੀ ਗੱਲ ਦੀ ਪੈ ਗਈ? ਜਦੋਂ ਟੈਨਸ਼ਨ ਪੈ ਗਈ ਫਿਰ ਉਹਨੇ ਖੁਰਾਕ ਕਾਹਤੋਂ ਘਟਾ ਲਈ?
ਹੂੰ
ਜਦੋਂ ਖੁਰਾਕ ਘਟਾ ਲਈ ਫਿਰ ਲੋਕ ਕਾਹਤੋਂ ਕਹਿਣ ਲੱਗ ਗਏ ਜੀ ਕੀ ਗੱਲ ਹੋ ਗਿਆ, ਕੋਈ ਨਸ਼ਾ ਨੁਸ਼ਾ ਤਾਂ ਨਹੀਂ ਕਰਨ ਲੱਗ ਗਏ?
ਹੂੰ ਹੂੰ ਹੂੰ।
ਇਹ ਅੱਜ ਦੇ ਸਮੇਂ ਦੇ ਪ੍ਰੈਕਟੀਕਲ ਹਾਲਾਤ।
ਨਹੀਂ, ਫਿਰ ਹੋਰ ਕੀ ਹੋਵੇ? ਉਹ ਟੈਨਸ਼ਨ ਤਾਂ ਹੈ, ਹੁੰਦੀ ਹੋਈ ਹੈ ਜੀ। ਕੈਲਕੂਲੇਸ਼ਨ ਬੇਸ਼ੱਕ ਲਾਈ ਹੋਵੇ, ਲੇਕਿਨ ਟੈਨਸ਼ਨ ਤਾਂ ਹੁੰਦੀ ਹੈ।
ਹਾਂਜੀ, ਟੈਨਸ਼ਨ ਹੈ ਕਿਉਂ? ਇਹਦਾ ਮਤਲਬ ਤੁਹਾਡੀ ਕੈਲਕੂਲੇਸ਼ਨ 'ਚ ਕਮੀ ਆ।
ਅੱਛਾ।
ਮੇਰੀ ਇੱਕ ਬੇਨਤੀ ਸਮਝਿਓ, ਮੈਂ ਇੱਥੋਂ ਦਿੱਲੀ ਜਾਣਾ, ਮੈਂ ਕੈਲਕੂਲੇਸ਼ਨ ਲਾ ਲਈ ਛੇ ਘੰਟੇ 'ਚ ਪਹੁੰਚੂਗਾ, ਤੇ ਬੰਦਾ ਕੈਲਕੂਲੇਸ਼ਨ ਪਤਾ ਕੀ ਲਾਉਂਦਾ ਜੀ, ਚਲੋ ਜੇ ਟ੍ਰੈਫਿਕ ਟਰੂਫਿਕ ਮਿਲ ਗਿਆ ਸੱਤ 'ਚ ਪਹੁੰਚ ਜਾਂਗੇ।
ਹੂੰ ਹੂੰ ਹੂੰ
ਸਮਝੋ ਗੱਲ ਨੂੰ, ਇਹ ਹੁੰਦੀ ਹੈ ਕੈਲਕੂਲੇਸ਼ਨ।
ਜੀ ਜੀ ਜੀ। ਹੂੰ
ਹੁਣ ਮੇਰੇ ਵਰਗੇ ਨੇ ਕੈਲਕੂਲੇਸ਼ਨ ਕੀ ਲਾ ਲਈ, ਆਪਾਂ ਲੁਧਿਆਣਿਓਂ ਨਿਕਲਣਾ, ਘੰਟੇ ਦੋ 'ਚ ਦਿੱਲੀ ਪਹੁੰਚਣਾ, ਤੇ ਪਤਾ ਲੱਗਿਆ ਅੰਬਾਲੇ ਵੱਜੀ ਖੜੀ ਗੱਡੀ, ਤੇ ਅਗਲੇ ਛੇ ਮਹੀਨੇ ਤੱਕ ਤੁਸੀਂ ਦਿੱਲੀ ਨਹੀਂ ਪਹੁੰਚ ਸਕਦੇ, ਚੰਡੀਗੜ੍ਹ ਤੁਸੀਂ ਬੈਠੇ।
ਹੂੰ ਹੂੰ ਸਿਹਤ ਵਾਲੇ ਮਾਮਲੇ 'ਚ ਵੀ ਐਵੇਂ ਹੀ ਚੱਲਦਾ।
ਹਰ ਚੀਜ਼ ਦੇ ਮਾਮਲੇ ਦੇ ਵਿੱਚ ਇਹ ਲਾਈਫ ਤੁਹਾਡੀ ਇੱਕ ਇੱਕ ਸੈਕਿੰਡ, ਇੱਕ ਇੱਕ ਮਿੰਟ, ਇੱਕ ਇੱਕ ਪਲ ਬੰਦੇ ਦੀ ਔਕਾਤ ਤੋਂ ਬਾਹਰ ਆ।
ਹੂੰ ਅੱਛਾ।
ਜਿਹੜੀ ਇਨਸਾਨ ਦੀ ਔਕਾਤ ਆ ਉਹ ਸ਼ੂਨਯ ਆ।
ਹੂੰ
ਪਰ ਬੰਦਾ ਕਹਿੰਦਾ ਨਹੀਂ ਜੀ ਮੇਰੀਆਂ ਪਲੈਨਿੰਗਾਂ ਨੇ, ਤੇ ਉਹ ਕਹਿੰਦਾ ਮੈਂ ਅਗਲਾ ਸਾਹ ਨਹੀਂ ਆਉਣ ਦੇਣਾ, ਕਰਾ ਲਾ ਪਲੈਨਿੰਗ।
ਹੂੰ ਸਹੀ ਗੱਲ ਹੈ ਜੀ ਜੀ।
ਸੋ ਇਸ ਕਰਕੇ ਜਦੋਂ ਤੁਸੀਂ ਇੰਨਾ ਕੁ ਜ਼ਿਆਦਾ ਸੀਰੀਅਸ ਹੋ ਗਏ ਆਪਦੀ ਲਾਈਫ ਨੂੰ ਲੈ ਕੇ, ਮੈਂ ਕਿੰਨੇ ਲੋਕਾਂ ਨੂੰ ਜਾਣਦਾ, ਚੰਗੇ ਪਰਿਵਾਰ ਨੇ ਤਕਰੀਬਨ, ਮੇਰੇ ਕੋਲੇ ਰਿਕਾਰਡ ਵੀ ਜੇ ਤੁਸੀਂ ਕਹੋ ਤਾਂ ਮੈਂ ਤੁਹਾਨੂੰ ਵੈਸੇ ਦਿਖਾ ਸਕਦਾ, ਘੱਟੋ ਘੱਟ ਦਸ ਤੋਂ ਬਾਰਾਂ ਹਜ਼ਾਰ ਪਰਿਵਾਰ ਨੇ ਇਸ ਤਰ੍ਹਾਂ ਦੇ ਜਿਨ੍ਹਾਂ ਨੇ ਕਦੇ ਵੀਹ ਸਾਲ ਦੇ ਵਿੱਚ ਸ਼ਿਮਲੇ ਦਾ ਟੂਰ ਨਹੀਂ ਕੱਢਿਆ, ਸਿਰਫ ਪੈਸੇ ਕਮਾਉਂਦੇ ਰਹਿ ਗਏ, ਔਰ ਉਹਨਾਂ ਦੀਆਂ ਵਧੀਆ ਫੈਕਟਰੀਆਂ ਨੇ, ਵਧੀਆ ਕਾਰੋਬਾਰ ਨੇ, ਪਰ ਕਦੇ ਸ਼ਿਮਲੇ ਦਾ ਟੂਰ ਨਹੀਂ ਕੱਢਿਆ।
ਟੈਨਸ਼ਨ ਲੈ ਗਏ। ਹੂੰ ਹੂੰ ਹੂੰ
ਔਰ ਅੱਜ ਦੇ ਹਾਲਾਤ ਕੀ ਨੇ? ਹੁਣ ਉਹ ਟੈਨਸ਼ਨ 'ਚ ਨੇ। ਹੁਣ ਉਹ ਕਹਿੰਦੇ ਢਿੱਡ ਇਕੱਲਾ ਬਾਹਰ ਆ ਗਿਆ, ਇਹਦਾ ਹੱਲ ਕਰ ਦਿਓ। ਯੂਰਿਕ ਐਸਿਡ ਵੱਧ ਗਿਆ, ਇਹਦਾ ਹੱਲ ਕਰ ਦਿਓ। ਕੋਲੇਸਟ੍ਰੋਲ ਵੱਧ ਗਿਆ, ਇਹਦਾ ਹੱਲ ਕਰ ਦਿਓ। ਲੀਵਰ ਸੁੰਗੜਨ ਲੱਗ ਗਿਆ, ਲੀਵਰ ਦੇ ਵਿੱਚ ਇਨਫਲੇਮੇਸ਼ਨ ਆ ਗਈ, ਇਹਦਾ ਹੱਲ ਕਰ ਦਿਓ। ਤੇ ਮੈਂ ਕਿਹਾ ਪਹਿਲਾਂ ਅਕਲ ਨੂੰ ਹੱਥ ਮਾਰੋ, ਪਹਿਲਾਂ ਜਾ ਕੇ ਸ਼ਿਮਲਾ ਗੇੜਾ ਕੱਢ ਕੇ ਆਓ, ਜਾਓ ਆਪਦੇ ਪਰਿਵਾਰ ਨੂੰ ਲੈ ਕੇ ਜਾਓ ਲੇਹ ਲਦਾਖ। ਕਹਿੰਦੇ ਯਾਰ ਤੇਰੀ ਤਾਂ ਸਲਾਹ ਬੜੀ ਪੁੱਠੀ ਆ, ਤੇ ਤੂੰ ਮੰਗੀ ਦਵਾਈ ਆ, ਤੂੰ ਕਹਿੰਦਾ ਚਾ ਕੇ ਬੱਸ ਦੀ ਟਿਕਟ ਕਰਾਓ ਤੇ ਲੇਹ ਲਦਾਖ ਪਹੁੰਚੋ, ਉੱਥੇ ਜਾ ਕੇ ਕਿਹੜੇ ਬੜੇਵੇਂ ਮਿਲਦੇ ਜਿਹਦੇ ਨਾਲ ਅਸੀਂ ਠੀਕ ਹੋ ਜਾਂਗੇ। ਪਰ ਮਸਲਾ ਇਹ ਆ, ਤੁਸੀਂ ਆਪ ਆਪਦੇ ਆਪ ਤੋਂ ਪਰੇਸ਼ਾਨ ਹੋ, ਤੁਹਾਡਾ ਆਪਦਾ ਆਪ ਆਪਦੇ ਆਪ ਤੋਂ ਪਰੇਸ਼ਾਨ ਆ ਵੀ ਭਾਈ ਤੂੰ ਮੈਨੂੰ ਸਿਰਫ ਵਰਤ ਰਿਹਾ, ਤੂੰ ਮੈਨੂੰ ਪੂਰਾ ਵਰਤ ਲਿਆ, ਮੇਰਾ ਸਾਥ ਕਿੱਥੇ ਦਿੱਤਾ।
ਹੂੰ ਠੀਕ ਹੈ।
ਅੱਜ ਬਾਰਾਂ ਸਾਲ ਦਾ ਮੁੰਡਾ ਇਸ ਗੱਲੋਂ ਡਿਪਰੈਸ਼ਨ ਤੇ ਆ ਵੀ ਮੈਨੂੰ ਆਪਦੀ ਕਿਸੇ ਵੀ ਲਾਈਫ ਦੀ ਪ੍ਰੋਬਲਮ ਆ ਗਈ ਤੇ ਮੈਂ ਡਿਸਕਸ ਕਿਹਦੇ ਨਾਲ ਕਰਾਂ।
ਹੂੰ
ਬਾਪੂ ਜੀ ਕਹਿੰਦੇ ਪੈਸਾ ਬਹੁਤ ਆ ਤੇ ਉਹ ਚੱਲੇ ਕੰਮ ਤੇ, ਮੰਮੀ ਕਹਿੰਦੀ ਪੈਸਾ ਘੱਟ ਆ, ਉਹ ਵੀ ਚੱਲੀ ਕੰਮ ਤੇ।
ਹੂੰ
ਤੇ ਉਹ ਜਵਾਕ ਦਾ ਡਿਪਰੈਸ਼ਨ ਸੋਚ ਕੇ ਤਾਂ ਦੇਖੋ।
ਹੂੰ
ਔਰ ਜਿਹੜੇ ਮਾਪੇ ਉਸ ਤਰ੍ਹਾਂ ਦਾ ਕੌਨਫੀਡੈਂਸ ਨਹੀਂ ਬਣਾ ਪਾਏ, ਉਹ ਅੱਜ ਦੀ ਡੇਟ 'ਚ ਕਿੱਥੇ ਖੜੇ ਨੇ।
ਹੂੰ ਹੂੰ
ਚਾਲੀ ਸਾਲਾਂ ਬਾਅਦ ਫਿਰ ਉਹ ਬੰਦੇ ਪਤਾ ਕੀ ਕਹਿਣਗੇ? ਔਲਾਦ ਨਾ ਜੀ ਹੱਥੋਂ ਲੰਘ ਗਈ, ਹੱਥ 'ਚ ਸੀਗੀ ਕਦੋਂ ਤੁਹਾਡੇ?
ਹੂੰ
ਕਿੱਡਾ ਭੁਲੇਖਾ ਤੁਹਾਨੂੰ ਵੀ ਤੁਹਾਡੀ ਔਲਾਦ ਤੁਹਾਡੇ ਹੱਥ 'ਚ ਸੀ।
ਹੂੰ
ਉਹ ਤਾਂ ਤਰਸਦੀ ਰਹਿ ਗਈ ਵੀ ਮੈਨੂੰ ਹੱਥ ਫੜ ਲੈ ਭਾਈ, ਮੈਂ ਤੇਰੇ ਨਾਲ ਗੱਲ ਸਾਂਝੀ ਕਰਨੀ, ਤੇ ਤੂੰ ਕਹਿੰਦਾ ਰਿਹਾ ਮੈਂ ਬਿਜ਼ੀ ਆ, ਤੇ ਉਹਨੇ ਫੋਨ ਲਾਉਣਾ, ਤੁਸੀਂ ਫੋਨ ਨਹੀਂ ਚੱਕਣਾ। ਉਹਨੇ ਕਹਿਣਾ ਯਾਰ ਮੈਂ ਹੁਣ ਗੱਲ ਸਾਂਝੀ ਕਰਾਂ ਕਿਹਦੇ ਨਾਲ।
ਜੀ ਜੀ।
ਬਹੁਤ ਇਮੈਂਸ ਲੈਵਲ ਦੇ ਉੱਤੇ ਡਿਪਰੈਸ਼ਨ ਆ ਗਿਆ।
ਹੂੰ
ਰਹਿੰਦੀ ਖੁੰਦੀ ਕਸਰ ਆਪਣੇ ਵੈਦਾਂ, ਹਕੀਮਾਂ, ਡਾਕਟਰਾਂ ਨੇ ਪੂਰੀ ਛਿੱਲ ਲਾਈ।
ਹੂੰ
ਵੀਹ ਸਾਲ ਦੇ ਜਵਾਕ ਨੂੰ ਨਾਈਟਫਾਲ ਦੀ ਦਿੱਕਤ ਆਉਣ ਲੱਗ ਗਈ।
ਹੂੰ
ਵੀਹ ਸਾਲ ਦਾ ਜਵਾਕ ਨਸ਼ੇ ਦੇ ਵਿੱਚ ਐਡਿਕਟ ਹੋਣ ਲੱਗ ਗਿਆ।
ਹੂੰ
ਸੌਖਾ ਕਿੰਨਾ ਨਾ ਆਪਾਂ ਕਿਸੇ ਨੂੰ ਕਹੀਏ ਆਹ ਦਵਾਈ ਖਾ ਤੇ ਠੀਕ ਹੋ ਜਾਏਗਾ, ਪਰ ਹੱਲ ਤਾਂ ਉਦੋਂ ਹੋਊਗਾ ਵੀ ਕਾਕਾ ਇੱਧਰਲੇ ਰਾਹ ਤੁਰਿਆ ਕਿਉਂ?
ਹੂੰ ਹੂੰ
ਉਹ ਤਾਂ ਉਹਦੇ ਪੁੱਛਦਾ ਕੋਈ ਨਹੀਂ।
ਹੂੰ
ਉਹਨੂੰ ਜਦੋਂ ਇਹ ਸਵਾਲ ਪੁੱਛਣਾ ਤੇ ਉਹਨੂੰ ਤਰਥੱਲੀ ਪੈਣੀ ਆ, ਉਹਨੂੰ ਟੈਨਸ਼ਨ ਹੋ ਜਾਣੀ ਵੀ ਯਾਰ ਇਹ ਸਵਾਲ ਅੱਜ ਤੱਕ ਕਿਸੇ ਡਾਕਟਰ ਨੇ ਪੁੱਛਿਆ ਨਹੀਂ, ਇਹ ਬੰਦੇ ਨੇ ਸਵਾਲ ਹੀ ਪਹਿਲਾਂ ਇਹ ਪੁੱਛਿਆ ਵੀ ਕਾਕਾ ਇਹ ਤੁਰਿਆ ਕਾਹਤੋਂ ਇਹ ਨਸ਼ੇ ਵਾਲੇ ਰਾਹ ਤੇ।
ਹੂੰ
ਹਰ ਬੰਦਾ ਕਹਿੰਦਾ ਜੀ ਪੰਜਾਬ 'ਚ ਨਸ਼ਾ ਵੱਧ ਗਿਆ, ਪੰਜਾਬ 'ਚ ਨਸ਼ਾ ਵੱਧ ਗਿਆ, ਪੰਜਾਬ 'ਚ ਨਸ਼ਾ ਵੱਧ ਗਿਆ।
ਹੂੰ
ਤੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਬੱਚੇ ਨਸ਼ਾ ਕਰਦੇ ਅੱਜ, ਜਿਨ੍ਹਾਂ ਦੇ ਜਵਾਕ ਨਸ਼ੇੜੀ ਹੈਗੇ ਨੇ, ਉਹਨਾਂ ਮਾਂ-ਬਾਪ ਤੋਂ ਪੁੱਛਿਆ ਆਪਾਂ ਵੀ ਜਵਾਕ ਨੂੰ ਬਿਠਾ ਕੇ ਕਿੰਨੀ ਕੁ ਵਾਰੀ ਪੁੱਛਿਆ ਪੁੱਤ ਕੀ ਦਿੱਕਤ ਆ?
ਹੂੰ ਸਹੀ ਗੱਲ ਹੈ ਜੀ।
ਉਹ ਜਵਾਕ ਨੂੰ ਪੁੱਛਿਆ ਇੱਕ ਵਾਰ ਵੀ ਨਹੀਂ।
ਹੂੰ
ਹੁਣ ਉਹ ਬੱਚਾ ਅੱਜ ਦੀ ਡੇਟ 'ਚ ਐਡੇ ਕੁ ਡਿਪਰੈਸ਼ਨ 'ਚ ਆ, ਉਹ ਕਹਿੰਦਾ ਯਾਰ ਕੋਈ ਨਹੀਂ, ਮਰਨਾ ਹੀ ਹੈ ਨਾ, ਨਸ਼ਾ ਕਰਕੇ ਹੀ ਮਰਾਂਗੇ।
ਹੂੰ ਹੂੰ ਤੇ ਫਿਰ ਅੰਗ ਕਿਹੜਾ ਸਭ ਤੋਂ ਵੱਧ ਖਰਾਬ ਹੁੰਦਾ ਹੈ ਡਿਪਰੈਸ਼ਨ 'ਚ ਜਦੋਂ ਬੰਦਾ ਇੱਕ ਚਲਾ ਜਾਂਦਾ, ਇਸ ਤਰ੍ਹਾਂ ਦੀਆਂ ਸਿਚੁਏਸ਼ਨਾਂ ਹੋ ਜਾਂਦੀਆਂ ਨੇ, ਚਾਹੇ ਉਹ ਮਾਂ-ਬਾਪ ਹੈ, ਚਾਹੇ ਬੱਚੇ ਨੇ, ਚਾਹੇ ਭੈਣ ਹੈ, ਚਾਹੇ ਫਿਰ ਪਤੀ ਪਤਨੀ ਦਾ ਰਿਸ਼ਤਾ ਹੈ, ਰਿਸ਼ਤਿਆਂ ਦੇ ਵਿੱਚ ਜਦੋਂ ਡਿਪਰੈਸ਼ਨ ਆਉਂਦਾ ਹੈ ਤੇ ਸਭ ਤੋਂ ਵੱਧ ਕਿਹੜਾ ਅੰਗ ਪ੍ਰਭਾਵਿਤ ਹੁੰਦਾ ਹੈ?
ਸਭ ਤੋਂ ਵੱਡੀ ਦਿੱਕਤ ਪਤਾ ਕਿੱਥੇ ਆਉਂਦੀ?
ਜੀ।
ਤੁਹਾਡੀ ਭੁੱਖ ਜ਼ੀਰੋ ਹੋ ਜਾਂਦੀ ਹੈ।
ਓਕੇ।
ਤੁਸੀਂ ਇੱਕ ਚੀਜ਼ ਨੋਟਿਸ ਕਰਕੇ ਦੇਖੋ, ਛੋਟਾ ਜਿਹਾ ਉਦਾਹਰਨ ਦਿੰਦੇ ਹਾਂ। ਸਭ ਤੋਂ ਵੱਡਾ ਜਿਹੜਾ ਅੰਗ ਆ ਜਿੱਥੇ ਦਿੱਕਤ ਆਉਂਦੀ ਉਹ ਲੀਵਰ ਆ।
ਓਕੇ।
ਤੁਹਾਡੀ ਆਂਤੜੀਆਂ ਸੁੰਗੜਨੀ ਸ਼ੁਰੂ ਹੋ ਜਾਂਦੀ ਹੈ, ਲੀਵਰ ਸੁੰਗੜਨਾ ਸ਼ੁਰੂ ਹੋ ਜਾਂਦਾ, ਦਿਮਾਗ ਸੁੰਗੜਨਾ ਸ਼ੁਰੂ ਹੋ ਜਾਂਦਾ।
ਓਕੇ।
ਉਹਦਾ ਕਾਰਨ ਕੀ ਆ? ਜਦੋਂ ਤੁਸੀਂ ਖੁਰਾਕ ਖਾਣੀ ਨਹੀਂ।
ਹੂੰ
ਹੁਣ ਮੈਂ ਤੁਹਾਡੇ ਅੱਗੇ ਫਾਈਵ ਸਟਾਰ ਦਾ ਜਿਹੜਾ ਡੇਢ ਲੱਖ ਰੁਪਏ ਦੀ ਇੱਕ ਥਾਲੀ ਆ ਉਹ ਲਿਆ ਕੇ ਰੱਖ ਦਿੰਦਾ, ਪਰ ਉਹਦੇ ਨਾਲ ਕਹਿੰਦਾ ਜੀ ਆਹ ਜਿਹੜੇ ਆਪਣੀ ਫੈਮਿਲੀ ਆ ਇਹਨਾਂ ਦੇ ਉੱਤੇ ਗਨ ਪੁਆਇੰਟ ਆ ਜੀ, ਖਾਓ।
ਹੂੰ ਹੂੰ
ਉਹ ਡੇਢ ਲੱਖ ਦੀ ਰੋਟੀ ਜ਼ੀਰੋ ਆ।
ਹੂੰ
ਤੇ ਇੱਕ ਪਾਸੇ ਮੈਂ ਕਹਿੰਦਾ ਬਾਈ ਜੀ ਆਪਾਂ ਲੰਗਰ 'ਚ ਬਹਿੰਦੇ ਹਾਂ, ਆਪਦਾ ਪਰਿਵਾਰ ਲੈ ਕੇ ਨਾਲ ਬਹਿੰਦੇ ਹਾਂ, ਸਾਰੇ ਸਮਾਜ ਦੇ ਹਰ ਬਰਾਦਰੀ ਦਾ ਬੰਦਾ ਆਪਣੇ ਨਾਲ ਬੈਠ ਕੇ ਰੋਟੀ ਖਾਵੇ ਤੇ ਸਾਰੇ ਹੀ ਸਕੂਨ 'ਚ ਹੋਣ।
ਹੂੰ ਹੂੰ ਹੂੰ
ਤੇ ਹੈ ਤਾਂ ਰੋਟੀ ਲੰਗਰ ਦੀ, ਪਰ ਉਹ ਫਾਈਵ ਸਟਾਰ ਦੀ ਰੋਟੀ ਤੋਂ ਉੱਤੇ ਦੀ ਆ।
ਜੀ, ਬਿਲਕੁਲ ਬਿਲਕੁਲ। ਅੱਛਾ, ਤੇ ਫਿਰ ਜਿਨ੍ਹਾਂ ਦਾ ਤੁਸੀਂ ਕਹਿ ਰਹੇ ਹੋ ਕਿ ਸਭ ਤੋਂ ਵੱਧ ਜਦੋਂ ਰਿਸ਼ਤਿਆਂ ਦੇ ਵਿੱਚ ਟੈਨਸ਼ਨਾਂ, ਲਾਈਫ ਦੇ ਵਿੱਚ ਟੈਨਸ਼ਨਾਂ ਕ੍ਰੀਏਟ ਹੁੰਦੀਆਂ ਨੇ, ਸਭ ਤੋਂ ਵੱਧ ਜਿਹੜਾ ਪ੍ਰਭਾਵ ਹੈਗਾ ਉਹ ਲੀਵਰ ਦੇ ਉੱਤੇ ਪੈਂਦਾ ਹੈ, ਤੇ ਫਿਰ ਜਿਹੜਾ ਇਹ ਅੱਧਾ ਚਮਚਾ ਕੀ ਕਰੇਗਾ ਲੀਵਰ ਨੂੰ?
ਲੀਵਰ ਦੇ ਉੱਤੇ ਪੈਂਦਾ। ਜਦੋਂ ਤੁਹਾਡੇ ਸਰੀਰ ਨੂੰ ਤਾਕਤ ਮਿਲ ਗਈ ਆਪਦੇ ਰੋਗਾਂ ਨਾਲ ਲੜਨ ਦੀ,
ਹੂੰ
ਤੇ ਤੁਸੀਂ ਯਕੀਨ ਮੰਨਿਓ ਸਰੀਰ ਇੰਨਾ ਕੁ ਸਿਆਣਾ ਵੀ ਜੇ ਫਰਜ਼ ਕਰ ਲਓ ਮੇਰੇ ਇੱਥੇ ਝਰੀਟ ਪੈ ਜੇ ਨਾ, ਤੇ ਦੋ ਦਿਨ ਬਾਅਦ ਇੱਥੇ ਖਰੀਂਡ ਆਉਣਾ ਸ਼ੁਰੂ ਹੋ ਜਾਂਦਾ।
ਹੂੰ ਹੂੰ
ਮੈਂ ਬਾਹਰੋਂ ਖਰੀਂਡ ਤਾਂ ਖਾਧਾ ਨਹੀਂ ਜਿਹੜਾ ਇੱਥੇ ਖਰੀਂਡ ਆ ਗਿਆ।
ਹੂੰ
ਮੈਂ ਤਾਂ ਨਹੀਂ ਜਾ ਕੇ ਦੁਕਾਨ ਤੋਂ ਖਰੀਂਡ ਲੈ ਕੇ ਆਇਆ ਵੀ ਖਰੀਂਡ ਦਿਓ ਜੀ। ਉਹ ਕਹੂਗਾ ਕੀ ਕਰਨਾ ਬਈ ਇੱਥੇ ਸੱਟ ਵੱਜ ਗਈ ਤੇ ਖਰੀਂਡ ਆਉਣਾ, ਫਿਰ ਖਰੀਂਡ ਦਿਓ।
ਹੂੰ
ਤੇ ਉਹ ਖਰੀਂਡ ਆਪਾਂ ਖਾਧਾ ਨਹੀਂ ਤੇ ਕੁਦਰਤ ਨੇ ਆਪ ਆਪਦੀ ਖੁਰਾਕ ਚੋਂ ਹੀ ਪੈਦਾ ਕਰਕੇ ਉੱਥੇ ਖਰੀਂਡ ਲਿਆਤਾ। ਤੁਸੀਂ ਨਾ ਵੀ ਕੁਛ ਖਾਂਦੇ ਤਾਂ ਵੀ ਉੱਥੇ ਖਰੀਂਡ ਆਉਂਦਾ।
ਤਾਂ ਵੀ ਠੀਕ ਹੈ, ਸਹੀ ਗੱਲ।
ਤੁਹਾਡੀ ਹੱਡੀ ਟੁੱਟ ਗਈ, ਹੱਡੀ ਦੇ ਉੱਤੇ ਪਲਸਤਰ ਲਾ ਲਓ, ਹੱਡੀ ਫੇਰ ਵੀ ਜੁੜਦੀ, ਤੁਸੀਂ ਨਾ ਵੀ ਕੁਛ ਖਾਂਦੇ।
ਹੂੰ ਹੂੰ
ਇਹ ਸਭ ਕੁਛ ਚਲਾਉਣ ਵਾਲਾ ਕੌਣ ਹੈ ਜੀ?
ਹੂੰ
ਕਿਹੜਾ ਬੰਦਾ ਉੱਥੇ ਤੱਕ ਸਪਲਾਈਆਂ ਭੇਜੀ ਜਾਂਦਾ?
ਹੂੰ
ਸੋ ਇੱਥੋਂ ਗੱਲ ਜਿਹੜੀ ਸਮਝਣ ਵਾਲੀ ਆ ਉਹ ਇਹ ਆ, ਤੁਹਾਡਾ ਕੰਮ ਇੰਨਾ ਕੁ ਵੀ ਜਿਹੜਾ ਤੁਹਾਡੇ ਸਰੀਰ ਦੇ ਅੰਗ ਨੇ, ਜਿਹੜਾ ਤੁਹਾਡਾ ਸਰੀਰ ਦਾ ਤੌਰ ਤਰੀਕਾ, ਜਿਹੜੇ ਤੁਹਾਡੇ ਸਰੀਰ ਦਾ ਡੀਨ ਡੋਲ ਮਤਲਬ ਰਹਿਣ ਸਹਿਣ ਇਹਦੀ ਬਣੀ ਹੋਈ ਹੈ ਕੁਦਰਤ ਵੱਲੋਂ, ਜੋ ਕੁਦਰਤ ਨੂੰ ਮਨਜ਼ੂਰ ਆ, ਤੁਸੀਂ ਉਹਦੇ ਹੇਠਾਂ ਆ ਜਾਓ।
ਹੂੰ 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 ਹੂੰ
ਤੇ ਰੋਗ ਤੇ ਜਿਹੜੇ ਇੱਕ ਰੋਗ ਕਹਿ ਲਓ, ਇੱਕ ਵਹਿਮ ਲਾ ਲਓ, ਇੱਕ ਭਰਮ ਲਾ ਲਓ, ਇਹ ਸਭ ਜਿਵੇਂ ਕਹਿ ਲਓ ਵੀ ਕਿਸੇ ਦੇ ਆਪਾਂ ਬੰਦਾ ਪਿੱਛੇ ਕੁੱਤਾ ਲਾ ਦਈਏ, ਉਹ ਭੱਜਦੇ ਅੱਗੇ, ਇਸ ਤਰ੍ਹਾਂ ਸਾਰੇ ਭੱਜਦੇ ਨੇ।
ਹੂੰ ਹੂੰ ਜੀ ਜੀ।
ਤੇ ਫਿਰ ਇਹਦਾ ਇਸਤੇਮਾਲ ਕਿਵੇਂ ਆਪਾਂ ਕਰ ਸਕਦੇ ਹਾਂ ਆਪਣੇ ਲੀਵਰ ਨੂੰ ਠੀਕ ਰੱਖਣ ਵਾਸਤੇ?
ਅਸੀਂ ਫਰੂਕੀ ਜੀ ਬਹੁਤ ਸਾਰੇ ਲੋਕਾਂ ਨੂੰ ਇਹ ਦੇ ਕੇ ਦੇਖਿਆ ਵਾ ਔਰ ਬੜੇ ਪਿਆਰੇ ਰਿਜ਼ਲਟ ਨੇ, ਸਾਡੇ ਪਰਿਵਾਰ ਦੇ ਵਿੱਚ ਵਰਤਿਆ ਜਾਂਦਾ ਵਾ। ਬੇਸਿਕਲੀ ਜਿਹੜਾ ਬੇਲ ਹੁੰਦਾ ਉਹਨੂੰ ਸੁਕਾ ਲਈਏ, ਜਿਹੜੀ ਬੇਲਗਿਰੀ ਹੈ ਉਹਨੂੰ ਸੁਕਾ ਕੇ ਸੁਕਾ ਕੇ ਉਹਨੂੰ ਘਰੇ ਤੁਸੀਂ ਉਹਦਾ ਪਾਊਡਰ ਬਣਾ ਲਓ ਤੇ ਅੱਧਾ ਚਮਚਾ ਜੇਕਰ ਤੁਸੀਂ ਇਹਦਾ ਖਾ ਲਓ ਤੇ ਤੁਸੀਂ ਰਿਜ਼ਲਟ ਦੇਖੋਗੇ ਵੀ ਜੇਕਰ ਤੁਹਾਡਾ ਪੇਟ ਸਾਫ਼ ਹੋਵੇ ਤੇ ਉਹ ਕਿਸ ਤਰ੍ਹਾਂ ਤੁਹਾਡੇ ਦਿਮਾਗ ਨੂੰ ਘੈਂਟ ਰੱਖਦਾ ਤੇ ਉਹ ਕਿਸ ਤਰ੍ਹਾਂ ਤੁਹਾਡੇ ਸਾਰੇ ਸਰੀਰ ਨੂੰ ਘੈਂਟ ਰੱਖਦਾ।
ਹੂੰ ਹੂੰ ਠੀਕ ਹੈ। ਡਿਪਰੈਸ਼ਨ ਘਟਾਊ।
ਡਿਪਰੈਸ਼ਨ ਮੈਂ ਤੁਹਾਨੂੰ ਦੱਸ ਕੇ ਹਟਿਆ, ਜੇ ਤੁਹਾਡੇ ਸਰੀਰ ਕੋਲੇ ਸਪਲਾਈ ਹੈ ਨਾ ਤੇ ਉਹ ਤੁਹਾਡੇ ਕੋਈ ਕਿਸੇ ਤਰ੍ਹਾਂ ਦਾ ਰੋਗ, ਵਹਿਮ, ਭਰਮ ਨੇੜੇ ਨਹੀਂ ਆਉਣ ਦਿੰਦਾ।
ਤੇ ਕਿਸ ਵੇਲੇ ਦਾ ਇਸਤੇਮਾਲ ਕਰਨਾ?
ਸਵੇਰੇ ਵੀ ਕਰ ਸਕਦੇ ਹੋ, ਸ਼ਾਮ ਨੂੰ ਵੀ ਕਰ ਸਕਦੇ ਹੋ,
ਫਰਕ ਅਲੱਗ-ਅਲੱਗ ਫਰਕ ਪਏਗਾ।
ਇੱਕੋ ਟਾਈਮ ਕਰੋ।
ਓਕੇ,
ਉਹ ਤੁਸੀਂ ਆਪਦੀ ਕਨਵੀਨੀਅੰਸ ਦੇ ਅਨੁਸਾਰ ਦੇਖੋ ਵੀ ਕਿਹੜੇ ਟਾਈਮ ਵਰਤਣਾ, ਚਾਹੇ ਸਵੇਰੇ ਕਰ ਲਓ ਚਾਹੇ ਸ਼ਾਮ ਨੂੰ ਕਰ ਲਓ।
ਠੀਕ ਹੈ, ਠੀਕ ਹੈ।
ਅੱਧਾ ਚਮਚਾ ਕੋਸੇ ਪਾਣੀ ਨਾਲ ਲੈ ਲਓ ਤੇ ਰਿਜ਼ਲਟ ਤੁਹਾਡੇ ਮੂਹਰੇ ਆ।
ਹੂੰ ਅੱਛਾ, ਤੇ ਫਿਰ ਜਦੋਂ ਡਿਪਰੈਸ਼ਨ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਬਿਮਾਰੀ ਕੋਈ ਨਹੀਂ ਲੱਭਦੀ, ਬਹੁਤ ਸਾਰੇ ਟੈਸਟ ਕਰਾ ਲੈਂਦੇ ਹਾਂ, ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਅਸੀਂ ਕਰਵਾ ਲੈਂਦੇ ਹਾਂ, ਪਰ ਪਤਾ ਲੱਗਦਾ ਹੈ ਕਿ ਯਾਰ ਪ੍ਰੋਬਲਮ ਕੋਈ ਨਹੀਂ ਹੈ, ਫਿਰ ਵੀ ਜਿਹੜਾ ਐਕਸਰਸਾਈਜ਼ ਵੀ ਬਥੇਰੀ ਕਰਦਾ, ਪਰਹੇਜ਼ ਵੀ ਬਹੁਤ ਨੇ, ਲੇਕਿਨ ਫਿਰ ਵੀ ਜਿਹੜਾ ਲੀਵਰ ਫੈਟੀ ਆ ਗਿਆ, ਫਿਰ ਉਹਦਾ ਹੱਲ ਕਿਵੇਂ ਹੋਵੇ ਜੀ?
ਹੂੰ ਹੁੰਦੇ ਆ।
ਬਹੁਤ ਸਾਰੇ ਇਸ ਤਰ੍ਹਾਂ ਦੇ ਨੁਸਖੇ ਟੋਟਕੇ ਦਵਾਈਆਂ ਕਰਨ ਤੋਂ ਬਾਅਦ ਵੀ।
ਵੇਖੋ, ਉਹਦੇ ਵਾਸਤੇ ਤੁਸੀਂ ਪਹਿਲਾਂ ਸਾਡੇ ਨਾਲ ਰਿਪੋਰਟ ਸ਼ੇਅਰ ਕਰਕੇ ਇੱਕ ਵਾਰੀ ਸਾਡੇ ਨਾਲ ਵਾਰਤਾਲਾਪ ਕਰਿਓ, ਤੁਹਾਡਾ ਹੌਸਲਾ ਵਧਣ ਲੱਗ ਗਿਆ, ਕਿਸੇ ਤਰ੍ਹਾਂ ਦਾ ਤੁਹਾਨੂੰ ਰੋਗ ਨਹੀਂ ਰਹਿਣਾ।
ਹੂੰ ਹੂੰ
ਚੰਦਨ ਪ੍ਰਭਾਕਰਵਤੀ ਜਿਹੜੀ ਹੁੰਦੀ ਆ ਉਹ ਬੇਸਿਕਲੀ ਤੁਹਾਡੇ ਪਿਸ਼ਾਬ ਦੇ ਰੋਗਾਂ ਨੂੰ ਠੀਕ ਕਰਨ 'ਚ ਮਦਦ ਕਰਦੀ ਹੈ। ਤੁਸੀਂ ਮੈਂ ਉਹਨਾਂ ਨੂੰ ਕਿਹਾ ਨਾਲ ਪਾਣੀ ਵਧਾ ਦਿਓ, ਨਾਰੀਅਲ ਪਾਣੀ ਇੱਕ ਪੀਣਾ ਤੇ ਦਿਨ ਦੇ ਵਿੱਚ ਤਿੰਨ ਤੋਂ ਚਾਰ ਲੀਟਰ ਪਾਣੀ ਪੀਣਾ, ਤੇ ਤੁਸੀਂ ਦੇਖੋਗੇ ਵੀ ਤੁਹਾਡਾ ਜਿਗਰਾ ਫੇਰ ਉਵੇਂ ਹੋਣ ਲੱਗ ਗਿਆ।
ਹੂੰ ਹੂੰ
ਕਿੱਡੀ ਵੱਡੀ ਗੱਲ ਆ, ਆਪਣੇ ਪੁਰਾਣੇ ਕਹਿੰਦੇ ਵੀ ਜਿਗਰਾ ਚਾਹੀਦਾ ਇਹ ਕੰਮ ਕਰਨ ਨੂੰ, ਕੌਨਫੀਡੈਂਸ ਲੂਜ਼ ਕਰਕੇ।
ਕੌਨਫੀਡੈਂਸ ਲੂਜ਼ ਕਰ ਗਏ।
ਹੁਣ ਜਿਹੜਾ ਜਿਗਰਾ, ਜਿਗਰ ਕਿਹਨੂੰ ਕਹਿੰਦੇ ਆਪਾਂ?
ਹੂੰ ਹੂੰ
ਲਿਵਰ ਨੂੰ। ਉਹ ਜਿਗਰ ਹੀ ਸੁੰਗੜ ਗਿਆ ਨਾ, ਭੁੱਖ ਹੀ ਨਹੀਂ ਲੱਗਣੀ, ਕੰਮ ਕਰਨ ਦਾ ਜੀਅ ਨਹੀਂ ਕਰਨਾ, ਮੱਛ ਮਰ ਜਾਂਦਾ ਜਿਹਨੂੰ ਕਹਿੰਦੇ ਆਪਾਂ, ਉਹ ਮੱਛ ਹੀ ਮਰ ਗਿਆ ਬਾਈ ਜੀ ਦਾ।
ਹੂੰ ਹੂੰ
ਉਹ ਜਦੋਂ ਅਸੀਂ ਵਾਰਤਾਲਾਪ ਕੀਤਾ, ਦੋ ਢਾਈ ਤਿੰਨ ਘੰਟੇ ਸਾਡੇ ਵਾਪਰੇ, ਤੇ ਉੱਥੋਂ ਫਿਰ ਉਹਨਾਂ ਨੂੰ ਗੱਲ ਸਮਝ ਲੱਗ ਗਈ। ਉਹ ਕਹਿੰਦੇ ਜੋਧਾ ਜੀ ਹੁਣ ਤੁਹਾਨੂੰ ਮਿਲਦੇ ਹਾਂ, ਤਿੰਨ ਕੁ ਮਹੀਨੇ ਰੁਕੋ ਫਿਰ ਮਿਲਦੇ ਹਾਂ। ਮੈਂ ਕੋਈ ਚੱਕਰ ਨਹੀਂ ਜੀ। ਉਹ ਪਰਿਵਾਰ ਨਾਲ ਸੀ, ਪਰਿਵਾਰ ਅੰਦਰ ਆ ਗਿਆ। ਉਹ ਕਹਿੰਦੇ ਜੋਧਾ ਜੀ ਹੁਣ ਦੱਸੋ ਕੀ ਕੱਢਿਆ ਤੁਸੀਂ ਹੱਲ?
ਹੂੰ
ਮੈਂ ਕਿਹਾ ਜੀ ਤੁਸੀਂ ਨਾ ਸਾਰੇ ਜਾਣੇ, ਇਹ ਬੰਦੇ ਨੂੰ ਪੂਰੀ ਅਕਲ ਆ, ਇਹਨੇ ਛੇ ਕਰੋੜ ਦਾ ਲੋਨ ਲਿਆ, ਇਹਨੂੰ ਪਤਾ ਵੀ ਇਹਨੇ ਕਿਵੇਂ ਲਾਉਣਾ।
ਹੂੰ
ਤੁਸੀਂ ਵਿੱਚ ਆਪਦਾ ਗਿਆਨ ਨਾ ਘੋਟੋ, ਤੁਹਾਡੇ ਇਹਦੇ ਗਿਆਨ ਦੀ ਲੋੜ ਨਹੀਂ, ਤੁਸੀਂ ਚੁੱਪਚਾਪ ਬੈਠੇ ਰਹੋ, ਤੁਹਾਨੂੰ ਵਧੀਆ ਲਗਜ਼ਰੀ ਗੱਡੀਆਂ ਮਿਲੀਆਂ ਹੋਈਆਂ, ਤੁਸੀਂ ਆਪਦਾ ਸਵਾਦ ਲਓ, ਆਨੰਦ ਲਓ।
ਹੂੰ
ਤੁਸੀਂ ਪਰ ਇੱਧਰ ਟੋਕਾ ਟਾਕੀ ਦੇ ਦੇ ਕੇ ਦੇ ਦੇ ਕੇ ਇੱਧਰ ਡਿਪਰੈਸ਼ਨ 'ਚ ਪਾ ਰਹੇ ਹੋ ਬੰਦੇ ਨੂੰ, ਤੇ ਇਹ ਨਹੀਂ ਤੁਹਾਡਾ ਘਰ ਚਲਾਉਣਾ।
ਹੂੰ
ਉਹ ਬੰਦੇ ਨੂੰ ਗੱਲ ਉਸ ਵਕਤ ਤਾਂ ਬੜੀ ਫੀਲ ਹੋਈ, ਪਰ ਜਦੋਂ ਮੈਂ ਇਹ ਗੱਲ ਉਹ ਫੈਮਿਲੀ ਨੂੰ ਕਹਿਤੀ ਤੇ ਇੱਧਰੋਂ ਇਹ ਬਾਈ ਜੀ ਬੜੇ ਕਾਇਮ ਹੋ ਗਏ।
ਹੂੰ ਹੂੰ
ਕਹਿੰਦਾ ਸਾਲੀ ਸਹੀ ਗੱਲ ਆ, ਇਹਨਾਂ ਕਰਕੇ ਮੇਰਾ ਕੰਮ ਆਹ ਹੋਇਆ ਪੁੱਠਾ, ਮੈਂ ਇਹਨਾਂ ਦੀਆਂ ਗੱਲਾਂ ਚ ਆਉਣ ਲੱਗ ਗਿਆ।
ਜਦੋਂ ਉਹਨਾਂ ਨੇ ਇੰਨੀ ਗੱਲ ਇਸ ਹੌਸਲੇ 'ਚ ਕਹੀ ਤੇ ਮੈਨੂੰ ਅੱਖਾਂ 'ਚ ਚਮਕ ਦੇਖ ਗਈ। ਮੈਂ ਕਿਹਾ ਲੈ ਵੀ ਚੜ੍ਹ ਗਏ ਬਾਈ ਜੀ ਟਰੈਕ ਤੇ, ਇਹ ਲਾਉਣਗੇ ਹੁਣ ਛੇ ਕਰੋੜ ਤਾਂ ਗੱਲ ਹੀ ਕੁਛ ਨਹੀਂ ਇਹਨਾਂ ਲਈ, ਕਿਉਂਕਿ ਗੱਲ ਹੈ ਹੀ ਕੁਛ ਨਹੀਂ।
ਠੀਕ ਹੈ।
ਜਿੰਨੇ ਉਹ ਨਾਮੀ ਬੰਦੇ ਨੂੰ ਉਹਨਾਂ ਨੇ ਛੇ ਵੀਹ ਕਰੋੜ ਰੁਪਏ ਹੈ ਹੀ ਖੇਡ ਕੁਛ ਨਹੀਂ।
ਹੂੰ
ਸਿਰਫ ਇੱਕ ਚੀਜ਼ ਨੇ ਮੱਤ ਮਾਰਤੀ, ਜਿਹੜਾ ਡਿਪਰੈਸ਼ਨ ਲੈ ਗਏ, ਜਿਹੜੀ ਟੈਨਸ਼ਨ ਲੈ ਗਏ।
ਡਿਪਰੈਸ਼ਨ।
ਜਦੋਂ ਕਰਜ਼ਾ ਲਿਆ ਉਦੋਂ ਤੱਕ ਕੈਲਕੂਲੇਟਡ ਸੀਗਾ।
ਹੂੰ
ਜਿਹੜਾ ਬੰਦਾ ਪੰਜਾਹ ਲੱਖ ਰੁਪਏ ਦੀ ਕਿਸ਼ਤ ਤੋਂ ਕਹਿੰਦਾ ਮੈਂ ਐਂ ਤਾਰ ਦਿਆ ਕਰੂੰਗਾ, ਤੇ ਉਹ ਬੰਦੇ ਦੀ ਕੈਲਕੂਲੇਸ਼ਨ ਕਿਉਂ ਫੇਲ ਹੋਣ ਲੱਗੀ?
ਜੀ ਜੀ।
ਜਦੋਂ ਆਲੇ ਦੁਆਲੇ ਸਰਾਊਂਡਿੰਗ ਇਸ ਤਰ੍ਹਾਂ ਦੀ ਬਣਨ ਲੱਗੀ, ਬੰਦਾ ਕਹਿੰਦਾ ਯਾਰ ਕਿਵੇਂ ਲਊਗਾ ਛੇ ਕਰੋੜ ਦਾ ਲੋਨ, ਵਾਕਈ ਅੱਜ ਤੱਕ ਕਰਜ਼ਾ ਨਹੀਂ ਸੀ, ਪੜਦਾਦਿਆਂ ਨੇ ਕਰਜ਼ਾ ਨਹੀਂ ਲਿਆ, ਆਪਾਂ ਕਰਜ਼ਾ ਲੈ ਲਿਆ, ਕਰਜ਼ਈ ਹੋ ਗਏ ਆਪਾਂ, ਇਹ ਚੀਜ਼ਾਂ ਆਪਣੀ ਨਹੀਂ ਹੈਗੀਆਂ, ਕਰਜ਼ੇ ਤੇ ਨੇ। ਤੇ ਉਹ ਬੰਦਾ ਟੈਨਸ਼ਨ ਲੈਣ ਲੱਗ ਗਿਆ। ਤੇ ਇੱਥੇ ਜਿੰਨੇ ਵੱਡੇ ਮਹਾ ਹਸਤੀ ਹੋਏ ਨੇ ਤੁਸੀਂ ਦੇਖੋ, ਉਹਨਾਂ ਦੇ ਲੱਖਾਂ ਨਹੀਂ ਕਰੋੜਾਂ ਰੁਪਏ ਦੇ ਕਰਜ਼ੇ ਨੇ।
ਹੂੰ
ਜਿੰਨੇ ਦੁਨੀਆ ਦੇ ਟੌਪ ਦੇ ਅਮੀਰ ਬੰਦੇ ਮੰਨੇ ਗਏ ਨੇ, ਉਹਨਾਂ ਦੇ ਲੱਖਾਂ ਲੱਖਾਂ ਕਰੋੜਾਂ ਕਰੋੜਾਂ ਦੇ ਕਰਜ਼ੇ ਨੇ, ਤੇ ਉਹਨਾਂ ਦੀ ਕੈਲਕੂਲੇਸ਼ਨ ਲੱਗੀ ਹੋਈ ਹੈ ਵੀ ਇਹ ਸਾਰੇ ਲਾਹ ਦੇਣੇ।
ਠੀਕ ਹੈ, ਬਿਲਕੁਲ।
ਪਰ ਜਿਹੜੇ ਬੰਦੇ ਅਮੀਰੀਅਤ 'ਚ ਪਹੁੰਚ ਕੇ, ਟੌਪ ਤੇ ਪਹੁੰਚ ਕੇ ਟੈਨਸ਼ਨ ਲੈ ਗਏ ਵੀ ਯਾਰ ਇਹ ਕਰਜ਼ਾ ਕਿਵੇਂ ਲਹਿਣਾ, ਉਹ ਕਰਜ਼ੇ ਜੋਗੀ ਰਹਿ ਗਏ ਫਿਰ।
ਜੀ ਜੀ।
ਸੋ ਇਸੇ ਤਰ੍ਹਾਂ ਸਾਡੇ ਉੱਤੇ ਵੀ ਇੱਕ ਕਰਜ਼ਾ, ਇਨਸਾਨ ਦੇ ਉੱਤੇ ਹਰ ਪਲ ਹਰ ਸੈਕਿੰਡ ਇੱਕ ਕਰਜ਼ਾ ਹੋ ਰਿਹਾ, ਇੱਕ ਕਰਜ਼ਾ ਚੜ੍ਹ ਰਿਹਾ ਜਿਹਦਾ ਵਿਆਜ ਵੀ ਭਰਨਾ ਸੀ। ਉਹ ਸਾਨੂੰ ਜਿਹੜਾ ਸਾਹ ਦਿੱਤਾ, ਉਹ ਜਿਹੜਾ ਸਾਹ ਅਸੀਂ ਲੈ ਲਿਆ, ਸਾਹ ਅਸੀਂ ਛੱਡਤਾ, ਜੇ ਤਾਂ ਉਹ ਇੱਕ ਸਾਹ ਦੇ ਵਿੱਚ ਕਿਸੇ ਆਪਦੇ ਦੀ, ਕਿਸੇ ਆਪਦੇ ਸੱਜਣ ਦੀ ਉਹਦੀ ਹਿੱਤ 'ਚ ਗੱਲ ਕਰਤੀ, ਉਹਦਾ ਕੋਈ ਭਲਾ ਸੋਚ ਲਿਆ, ਤਾਂ ਤੁਹਾਡਾ ਉਹੀ ਸਾਹ ਕਰਜ਼ਾ ਲਾਹੀ ਜਾਂਦਾ।
ਹੂੰ
ਜੇ ਤੁਸੀਂ ਉਹੀ ਸੋਚਣ ਲੱਗੇ ਯਾਰ ਆਹ ਸਾਹਮਣੇ ਵਾਲਾ ਐਂ ਤੁਰਿਆ ਫਿਰਦਾ, ਇਹਦੀ ਲੱਤ ਤੋੜ ਦਈਏ,
ਹੂੰ
ਤੇ ਯਕੀਨ ਮੰਨੋ ਤੁਸੀਂ ਉਹਦੀ ਲੱਤ ਤਾਂ ਅੱਜ ਤੋੜ ਦੋਗੇ, ਅਗਲੇ ਵੀਹ ਸਾਲ ਤੱਕ ਉਹ ਬੰਦੇ ਨੇ ਕੀਰਨੇ ਪਾਉਣੇ ਤੁਹਾਡੇ ਵੱਲ ਦੇਖ ਕੇ ਵੀ ਯਾਰ ਇਹਦੇ ਸਾਲੇ ਦੇ ਕੀੜੇ ਪੈਣ, ਇਹਦੀ ਲੈਟਰੀਨ 'ਚ ਝੱਗ ਨਿਕਲੇ, ਇਹਦਾ ਸਰੀਰ ਬੋਦਾ ਹੋ ਜੇ, ਇਹਦੀ ਖੋਪੜੀ ਸੁੰਗੜ ਜੇ। ਉਹ ਬੰਦੇ ਦੇ ਉਹ ਸ਼ਬਦ ਨੇ, ਬਦਦੁਆਵਾਂ ਨੇ।
ਹੂੰ
ਤੇ ਉਹ ਕਰਜ਼ਾ ਵਿਆਜ ਦੇਖੋ ਕਿੱਡਾ ਵੱਡਾ ਨਾਲ ਲਿਆ। ਤੁਸੀਂ ਤਾਂ ਲੱਤ ਤੋੜੀ ਮਿੰਟ ਇੱਕ 'ਚ, ਪਰ ਉਹ ਵਿਆਜ ਦੇਖੋ ਕਿ ਕਿੰਨਾ ਕੁ ਨਾਲ ਆ ਗਿਆ।
ਸਹੀ ਗੱਲ।
ਸੋ ਇਸੇ ਤਰ੍ਹਾਂ ਆਪਦੀ ਇੱਕ ਇੱਕ ਸੈਕਿੰਡ ਦਾ ਆਪਾਂ ਸ਼ੁਕਰਾਨੇ 'ਚ ਰਹੀਏ ਤੇ ਮੈਂ ਯਕੀਨ ਕਰਦਾ ਵੀ ਆਪਣੇ ਰੋਗਾਂ ਦੇ ਨਾਲ ਲੜਨ ਦੀ ਹਿੰਮਤ ਸੌ ਗੁਣਾ ਖੁੱਲ੍ਹ ਜਾਂਦੀ ਹੈ। ਸੌ ਗੁਣਾ, ਇੱਕ ਗੁਣਾ ਨਹੀਂ, ਦੋ ਗੁਣਾ ਨਹੀਂ, ਪੰਜ ਗੁਣਾ ਨਹੀਂ, ਸੌ ਗੁਣਾ ਖੁੱਲ੍ਹ ਜਾਂਦੀ ਹੈ।
ਜੀ ਜੀ
ਹੁਣ ਉਹ ਜੇ ਹਿੰਮਤ ਖੋਲ੍ਹਣੀ ਤੁਹਾਨੂੰ ਸ਼ੁਕਰਾਨੇ ਵੱਲ ਆਉਣਾ ਪੈਣਾ।
ਜੀ ਜੀ।
ਬਿਲਕੁਲ।
ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ ਤੇ ਇਹ ਨੁਸਖਾ ਫਾਰਮੂਲਾ ਦੇਣ ਵਾਸਤੇ ਔਰ ਬਹੁਤ ਸਾਰੀਆਂ ਆਪਣੇ ਤਜਰਬੇ ਸਾਡੇ ਨਾਲ ਸਾਂਝੇ ਕਰਨ ਵਾਸਤੇ।
ਬਿਲਕੁਲ ਬਿਲਕੁਲ। ਅਕਾਲ ਪੁਰਖ ਅੱਗੇ ਫੇਰ ਉਹੀ ਅਰਦਾਸ ਆ, ਮੇਰੀ ਨਹੀਂ ਔਕਾਤ ਮੈਂ ਹਰ ਬੰਦੇ ਨੂੰ ਠੀਕ ਕਰ ਸਕਾਂ, ਮੇਰੀ ਨਹੀਂ ਔਕਾਤ ਮੈਂ ਹਰ ਬੰਦੇ ਤੱਕ ਮਹਾਰਾਜਾ ਸ਼ਾਹੀ ਸ਼ਰਬਤ ਦੇ ਘਰੇ ਘਰੇ ਜਾ ਕੇ ਫੜਾਇਆ ਮੈਂ, ਪਰ ਮੇਰੀ ਦਿਲੋਂ ਤਮੰਨਾ ਇਹ ਆ ਵੀ ਭਾਈ ਜੇ ਤੁਹਾਡਾ ਪੇਟ ਸਾਫ਼ ਹੋਈ ਜਾ ਰਿਹਾ ਨਾ, ਤੁਹਾਨੂੰ ਪੋਟੀ ਲੈਟਰਿਨ ਆਈ ਜਾ ਰਹੀ ਆ, ਮੈਂ ਆਪਦੇ ਕਿੱਤੇ 'ਚ ਸਫਲ ਆ। ਚਾਹੇ ਹੁਣ ਉਹ ਬੇਲ ਗੁੱਦ ਦਾ ਤੁਹਾਨੂੰ ਇਹ ਖਾ ਕੇ ਜੇ ਆਰਾਮ ਆਉਂਦਾ, ਤੁਸੀਂ ਦੁਆ ਕਿਹਨੂੰ ਦੋਗੇ?
ਤੇ ਮੇਰਾ ਤਾਂ ਵਿਆਜ ਦੂਜੇ ਲੋਟ ਚੜ੍ਹਨ ਲੱਗ ਗਿਆ।
ਜੀ ਜੀ।
ਸੋ ਇਸ ਕਰਕੇ ਜਿਹੜਾ ਮਹਾਰਾਜਾ ਸ਼ਾਹੀ ਸ਼ਰਬਤ ਆ, ਇਹ ਤੁਹਾਡੇ ਲੀਵਰ ਵਾਸਤੇ ਹੈ ਵਧੀਆ,
ਮਤਲਬ ਜਿਹੜਾ ਡਿਪਰੈਸ਼ਨ ਦੇ ਵਿੱਚ ਜਿਹੜੀਆਂ ਚੀਜ਼ਾਂ ਕਰਕੇ, ਡਿਪਰੈਸ਼ਨ ਕਰਕੇ ਲੀਵਰ ਸੁੰਗੜ ਗਿਆ, ਉਹਦੇ ਵਾਸਤੇ ਵੀ
ਬਹੁਤ ਵਧੀਆ ਰਿਜ਼ਲਟ ਨੇ, ਬਹੁਤ ਪਿਆਰੇ ਰਿਜ਼ਲਟ ਨੇ।
ਹੂੰ ਹੂੰ
ਔਰ ਤਕਰੀਬਨ ਜਿਵੇਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਰਿਪੋਰਟਸ ਵੀ ਦਿਖਾਈਆਂ ਸੀ, ਤੇ ਮੈਂ ਕੋਸ਼ਿਸ਼ ਕਰੂੰਗਾ ਜਦੋਂ ਆਪਾਂ ਅਗਲੇ ਹਫਤੇ ਫੇਰ ਤੁਹਾਡੇ ਚੈਨਲ ਰਾਹੀਂ ਆਪਾਂ ਪਹੁੰਚੀਏ ਤਾਂ ਉੱਥੇ ਇੱਕ ਦੋ ਸੱਜਣ ਨਾਲ ਪਿਆਰੀ ਜਿਹੀ ਮੁਲਾਕਾਤ ਹੋ ਜੇ ਜਾਂ ਉਹਨਾਂ ਨਾਲ ਫੋਨ 'ਤੇ ਵਾਰਤਾਲਾਪ ਹੋ ਜੇ, ਤੇ ਤੁਸੀਂ ਆਪ ਅਹਿਸਾਸ ਕਰੋਗੇ ਵੀ ਕਿਹੜੇ ਸਮੇਂ ਦੇ ਵਿੱਚ ਉਹ ਬੰਦੇ ਉਲਝ ਗਏ ਸੀ, ਕਿਸ ਤਰ੍ਹਾਂ ਦੀ ਉਹ ਘੜੀ ਦੇ ਵਿੱਚ ਟਿਕ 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 ਤੇ ਖੜ੍ਹ ਗਏ ਸੀਗੇ, ਤੇ ਉਹ ਬੰਦੇ ਦੇ ਅੰਦਰ ਬੇਚੈਨੀ ਬਹੁਤ ਵੱਡੀ ਖੜ੍ਹੀ ਹੋ ਗਈ ਸੀ।
ਹਾਂਜੀ। ਹੂੰ ਹੂੰ ਜੀ ਜੀ। ਹੂੰ
ਤੇ ਕਿਸ ਤਰ੍ਹਾਂ ਮਹਾਰਾਜਾ ਸ਼ਾਹੀ ਸ਼ਰਬਤ ਨੇ ਜਾਂ ਸਾਡੇ ਨਾਲ ਵਾਰਤਾਲਾਪ ਕਰੇ ਤੇ ਉਹਨਾਂ ਦੀ ਸਾਰੀਆਂ ਦਿੱਕਤਾਂ ਚੋਂ ਕਹਿੰਦੇ ਜੀ ਐਂ ਨਿਕਲ ਗਈ ਜਿਵੇਂ ਦੁੱਧ ਚੋਂ ਮੱਖੀ ਨਿਕਲੀ ਹੁੰਦੀ ਹੈ।
ਜੀ
ਹੁਣ ਇਹ 'ਚ ਇਹ ਗੱਲ ਨਾ ਸਮਝ ਲਿਓ ਵੀ ਜੋਧਾ ਫੁਕਰੀਆਂ ਮਾਰਦਾ, ਇਹ ਵੀ ਬੇਨਤੀ ਸਮਝਿਓ।
ਜੀ ਜੀ।
ਮੈਂ ਹੱਥ ਜੋੜਦਾ ਜੀ, ਪਰਮਾਤਮਾ ਦੇ ਬੰਦੇ ਆ, ਉਹਦੇ ਦਿੱਤੇ ਸਾਹ 'ਤੇ ਚੱਲਦੇ ਆ, ਉਹਦੇ ਸਾਹ ਲੈਣੇ ਆ ਤੇ ਉਹਦੇ ਸਾਹ ਦੇਣੇ ਆ।
ਹੂੰ
ਸੋ ਇਸ ਕਰਕੇ ਤੁਸੀਂ ਗੱਲ ਨੂੰ ਗਲਤ ਨਾ ਸਮਝਿਓ, ਗੱਲ ਬੜੀ ਸਪਸ਼ਟ ਆ, ਪਰ ਸੱਚਾਈ ਇਹ ਹੈ ਵੀ ਸ਼ੁਕਰਾਨੇ ਦੇ ਵਿੱਚ ਤੁਹਾਡੀ ਸਾਰੀਆਂ ਚੀਜ਼ਾਂ ਦੇ ਨਾਲ ਹਿੰਮਤ ਆ ਜਾਂਦੀ ਆ ਲੜਨ ਦੀ।
ਜੀ ਜੀ ਜੀ। ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ ਤੇ ਬਹੁਤ ਸਾਰੇ ਚੰਗੀ ਜਿਹੜੀਆਂ ਸਾਡੇ ਨਾਲ ਤਜਰਬੇ ਆਪਣੇ ਸਾਂਝੇ ਕਰਨ ਵਾਸਤੇ। ਸੋ ਇਹ ਸੀ ਜਿਹੜੀ ayurveda ਦੇ ਪ੍ਰਬੰਧਕ ਯੋਧਾ ਸਿੰਘ। ਬਹੁਤ ਸਾਰੀਆਂ ਚੀਜ਼ਾਂ ਮੈਨੂੰ ਲੱਗਦਾ ਕਿ ਜਿਨ੍ਹਾਂ ਨੇ ਗੱਲਾਂ ਸੁਣ ਲਈਆਂ, ਗੱਲਾਂ ਦੇ ਵਿੱਚ ਵੀ ਬਹੁਤ ਸਾਰੀਆਂ ਲੋਕਾਂ ਦਾ, ਬਹੁਤ ਸਾਰੇ ਚੀਜ਼ਾਂ ਦਾ ਜਿਹੜਾ ਇਲਾਜ ਉਹ ਲੁਕਿਆ ਹੋਇਆ। ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਇਹ ਅੱਧਾ ਚਮਚਾ ਅਗਰ ਤੁਸੀਂ ਆਪਣੀ ਕਨਵੀਨੀਅੰਟ ਦੇ ਅਕੋਰਡਿੰਗਲੀ ਖਾਣਾ ਸ਼ੁਰੂ ਕਰ ਦਿਓ ਤਾਂ ਲੀਵਰ ਨੂੰ ਇਹਦਾ ਬੜਾ ਵੱਡਾ ਫਾਇਦਾ ਹੋਣਾ ਹੈ, ਔਰ ਲੀਵਰ ਜਿਨ੍ਹਾਂ ਦਾ ਡਿਪਰੈਸ਼ਨ ਕਰਕੇ ਖਾਸ ਕਰਕੇ ਸੁੰਗੜ ਗਿਆ। ਸੋ ਉਮੀਦ ਕਰਦਾ ਇਹ ਨੁਸਖਾ, ਇਹ ਫਾਰਮੂਲਾ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਪਹੁੰਚਦਾ ਕਰੋਗੇ ਜਿਨ੍ਹਾਂ ਨੂੰ ਇਸ ਦੀ ਜ਼ਰੂਰਤ ਹੈ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਹੈ ਜਿਹੜੀ ayurveda ਦੀ ਟੀਮ ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੀ ਅਪਾਇੰਟਮੈਂਟ ਹੈਗੀ ਹੈ ਯੋਧਾ ਸਿੰਘ ਨਾਲ ਗੱਲਬਾਤ ਕਰਨ ਲਈ ਬੁੱਕ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।